ਗੁਰਦੀਪ ਸਿੰਘ ਨਕਸ਼ਦੀਪ ਪੰਜਕੋਹਾ ਦੇ ਨਾਵਲ ਦਲ ਦਲ ਦੇ ਫੁੱਲ ਦਾ ਅਗਲਾ ਕਾਂਡ ਤਿੰਨ। ਸਵੇਰ ਦੇ ਤਿੰਨ ਵੱਜ ਚੁੱਕੇ ਸਨ। ਕਮਲ ਅਤੇ ਟਰੀਨਾ ਗੱਲਾਂ ਵਿੱਚ ਮਸਤ ਸਨ। ਕਮਲ ਨੇ ਆਪਣੇ ਨਾਲ ਹੋਏ ਧੋਖੇ ਬਾਰੇ ਟਰੀਨਾ ਨੂੰ ਵਿਸਥਾਰ ਵਿੱਚ ਦੱਸਿਆ ਤੇ ਫਿਰ ਆਪਣੇ ਅੰਦਰ ਪਲ ਰਹੇ ਇੱਕ ਕਲਾਕਾਰ ਦੀ ਹੋਂਦ ਬਾਰੇ ਉਹਨੂੰ ਕਿਹਾ। ਮੈਂ ਇੱਕ ਕਲਾਕਾਰ ਸੀ। ਮੈਂ ਮਿੱਟੀ ਦੀਆਂ ਮੂਰਤੀਆਂ ਬਣਾਇਆ ਕਰਦਾ ਸੀ। ਮੈਂ ਲੱਕੜ ਨੂੰ ਘੜ ਕੇ ਪਰਿੰਦੇ ਜਾਂ ਜਾਨਵਰ ਬਣਾਇਆ ਕਰਦਾ ਸੀ। ਮੈਂ ਲੋਹੇ ਨੂੰ ਮੋੜ ਕੇ ਕੋਈ ਚੀਜ਼ ਬਣਾਇਆ ਕਰਦਾ ਸੀ। ਪਰ ਇੱਧਰ ਅਮਰੀਕਾ ਆ ਕੇ ਮੇਰੇ ਕੋਲੋਂ ਇਹ ਕੰਮ ਛੁੱਟ ਗਿਆ, ਕਿਉਂਕਿ ਉਹ ਵਾਤਾਵਰਨ ਹੀ ਨਹੀਂ ਮਿਲਿਆ ਜਿਸ ਵਿੱਚ ਕੋਈ ਚੀਜ਼ ਬਣਾਉਣ ਨੂੰ ਦਿਲ ਕਰੇ। ਐਗਨੀ ਐਂਡ ਐਕਟਸੀ ਨਾਵਲ ਪੜ੍ਹਨਾ ਸ਼ੁਰੂ ਕੀਤਾ, ਉਹ ਵੀ ਪੂਰਾ ਨਹੀਂ ਸੀ ਪੜ੍ਹ ਸਕਿਆ। ਬਸ ਦਿਲ ਅੱਕ ਜਾਂਦਾ ਰਿਹਾ। ਮਾਈਕਲ ਐਂਜਲੋ ਕਿੰਨਾ ਧਿਆਨ ਦਿੰਦਾ ਸੀ ਆਪਣੇ ਕੰਮ ਵਿੱਚ, ਉਹ ਕੰਮ ਵਿੱਚ ਗੁੰਮ ਹੋ ਜਾਂਦਾ ਸੀ। ਉਵੇਂ ਕਲਾ ਵਿੱਚ ਗੁੰਮ ਹੋਣ ਨਾਲ ਚੰਗੀ ਕਲਾ ਸਿਰਜੀ ਜਾ ਸਕਦੀ ਹੈ। ਉਹ ਬੋਲ ਰਿਹਾ ਸੀ ਤੇ ਟਰੀਨਾ ਇੱਕ ਟਿਕ ਲਾ ਕੇ ਉਸ ਵੱਲ ਤੱਕ ਰਹੀ ਸੀ। ਆਪਣੀ ਗੱਲ ਮੁਕਾ ਕੇ ਉਹਨੇ ਟਰੀਨਾ ਨੂੰ ਕਿਹਾ, ਮੈਨੂੰ ਇੰਜ ਲੱਗਾ ਜਿਵੇਂ ਮੈਨੂੰ ਚਲਦੀ ਗੱਡੀ ਵਿੱਚੋਂ ਬਾਹਰ ਸੁੱਟ ਦਿੱਤਾ ਗਿਆ ਹੋਵੇ। ਮੈਂ ਇੰਨਾ ਚਿਰ ਆਪਣੀ ਪਤਨੀ, ਜੋ ਹੁਣ ਮੇਰੀ ਪਤਨੀ ਨਹੀਂ, ਦੇ ਪੈਨਸ਼ਨ ਖਾਤੇ ਵਿੱਚ ਆਪਣੇ ਵੱਲੋਂ ਵੀ ਪੈਸੇ ਸੁੱਟਦਾ ਰਿਹਾ ਸੀ, ਇਹ ਸੋਚ ਕੇ ਕਿ ਬੁਢਾਪੇ ਵਿੱਚ ਅਸੀਂ ਦੋਨੋਂ ਰਲ ਕੇ ਉਹਨਾਂ ਪੈਸਿਆਂ ਨੂੰ ਵਰਤ ਸਕਾਂਗੇ। ਹੁਣ ਮੇਰੇ ਕੋਲ ਪੈਨਸ਼ਨ ਦੇ ਪੈਸੇ ਵੀ ਨਹੀਂ ਹਨ। ਜਿੱਥੇ ਕੰਮ ਕਰਦਾ ਹਾਂ ਉੱਥੇ ਪੈਨਸ਼ਨ ਵੀ ਨਹੀਂ। ਥੋੜ੍ਹੇ ਥੋੜ੍ਹੇ ਪੈਸੇ ਜੋੜ ਰਿਹਾ ਤਾਂ ਕਿ ਕੁਝ ਅਰਸੇ ਬਾਅਦ ਵਾਪਸ ਪੰਜਾਬ ਪਰਤ ਕੇ ਮੈਂ ਰਹਿ ਸਕਾਂ। ਉਦੋਂ ਨੂੰ ਬੱਚੇ ਵੀ ਵੱਡੇ ਹੋ ਜਾਣਗੇ ਤੇ ਮੈਂ ਜੋ ਉਹਨਾਂ ਲਈ ਕੁਝ ਕਰ ਸਕਿਆ ਉਹ ਵੀ ਕਰਨਾ ਚਾਹਾਂਗਾ। ਜੇ ਮੈਂ ਜਲਦੀ ਹੀ ਵਾਪਸ ਪੰਜਾਬ ਪਰਤ ਗਿਆ ਤਦ ਮੈਨੂੰ ਇਹ ਖਿਆਲ ਤੰਗ ਕਰੇਗਾ ਕਿ ਮੈਂ ਆਪਣੇ ਬੱਚਿਆਂ ਨੂੰ ਇੰਜ ਹੀ ਛੱਡ ਗਿਆ। ਦੁੱਖ ਦੀ ਗੱਲ ਇਹ ਹੈ ਕਿ ਮੇਰੀ ਪਹਿਲੀ ਪਤਨੀ ਨੇ ਮੇਰੇ ਬੱਚੇ ਮੇਰੇ ਵਿਰੁੱਧ ਕਰ ਦਿੱਤੇ ਹਨ। ਇਸ ਗੱਲ ਦਾ ਅਹਿਸਾਸ ਕਰਕੇ ਜਾਂ ਸੋਚ ਕੇ ਵੀ ਮਨ ਉਦਾਸ ਹੋ ਜਾਂਦਾ ਹੈ। ਮੈਂ ਆਪਣੇ ਬੱਚਿਆਂ ਨੂੰ ਬਹੁਤ ਸਮਝਾਇਆ, ਪਰ ਉਹ ਮੇਰੀ ਸੁਣ ਹੀ ਨਹੀਂ ਰਹੇ। ਆਪਣੇ ਬੱਚਿਆਂ ਦੇ ਜਨਮ ਵੇਲੇ ਮੈਂ ਪੰਦਰਾਂ ਹਜ਼ਾਰ ਡਾਲਰ ਇੱਕ ਬੁੱਤ ਬਣਾਉਣ ਦੇ ਮੁਕਾਬਲੇ ਵਿੱਚ ਜਿੱਤੇ ਸੀ। ਉਹ ਮੈਂ ਆਪਣੇ ਬੱਚਿਆਂ ਦੇ ਨਾਂ ਕਰਵਾ ਦਿੱਤੇ ਸੀ ਤੇ ਮੈਂ ਉਹਨਾਂ ਦਾ ਸਰਪ੍ਰਸਤ ਬਣ ਗਿਆ ਸੀ। ਹੁਣ ਵੀ ਕੁਝ ਪੈਸੇ ਹਰ ਮਹੀਨੇ ਮੈਂ ਉਹਨਾਂ ਦੇ ਖਾਤੇ ਵਿੱਚ ਪਾ ਦਿੰਦਾ ਹਾਂ। ਅੱਜ ਉਹ ਪੈਸੇ ਕਾਫੀ ਹੋ ਗਏ ਹਨ, ਪਰ ਮੇਰੇ ਬੱਚੇ ਮੇਰੇ ਨਾਲ ਬੋਲਣ ਲਈ ਤਿਆਰ ਨਹੀਂ। ਮੈਂ ਸੋਚਿਆ ਹੀ ਨਹੀਂ ਸੀ ਕਿ ਇੰਜ ਮੇਰੇ ਨਾਲ ਕਦੇ ਵੀ ਹੋ ਜਾਵੇਗਾ। ਇਹ ਹੈ ਮੇਰੀ ਆਪ ਬੀਤੀ ਦਾ ਸਾਰ। ਹੁਣ ਤੂੰ ਦੱਸ ਮੈਨੂੰ ਕੁਝ ਆਪਣੇ ਬਾਰੇ, ਜੋ ਤੂੰ ਮਹਿਸੂਸ ਕਰਦੀ ਹੈ, ਜੋ ਤੂੰ ਮੇਰੇ ਨਾਲ ਆਪਣੀ ਜ਼ਿੰਦਗੀ ਬਾਰੇ ਕੁਝ ਸਾਂਝਾ ਕਰਨਾ ਚਾਹੁੰਦੀ ਹੈ। ਬਹੁਤ ਬੁਰੀ ਹੋਈ ਤੇਰੇ ਨਾਲ ਕਮਲ। ਉਂਝ ਤਾਂ ਇੰਜ ਬਹੁਤ ਲੋਕਾਂ ਨਾਲ ਹੁੰਦੀ ਹੈ। ਮੈਨੂੰ ਲੱਗਦਾ ਕਿ ਤੇਰੇ ਬੱਚੇ ਵੱਡੇ ਹੋ ਕੇ ਕਦੇ ਨਾ ਕਦੇ ਤੇਰੀ ਸੁਣਨਗੇ। ਤੇਰੇ ਸੱਚ ਨੂੰ ਉਹ ਜ਼ਰੂਰ ਸੁਣਨਗੇ, ਕਿਉਂਕਿ ਅਜੇ ਉਹਨਾਂ ਨੇ ਆਪਣੀ ਮਾਂ ਨੂੰ ਹੀ ਸੁਣਿਆ ਹੈ। ਦਿਲ ਨਾ ਛੱਡ। ਉਹਨਾਂ ਨਾਲ ਕਿਵੇਂ ਨਾ ਕਿਵੇਂ ਸੰਪਰਕ ਬਣਾਈ ਰੱਖੀਂ ਤੇ ਜਦੋਂ ਅਠਾਰਾਂ ਸਾਲ ਦੇ ਹੋ ਜਾਵਣ, ਉਹ ਪੈਸੇ ਜੋ ਤੂੰ ਉਹਨਾਂ ਲਈ ਰੱਖੇ ਹਨ ਉਹਨਾਂ ਨੂੰ ਦੇਣ ਖਾਤਰ ਤੂੰ ਉਹਨਾਂ ਕੋਲ ਜ਼ਰੂਰ ਜਾਵੀਂ। ਉਹਨਾਂ ਨਾਲ ਬੈਠ ਕੇ ਸਭ ਕੁਝ ਦੱਸੀਂ ਕਿ ਸੱਚਾਈ ਇਹ ਸੀ ਕਿ ਤੂੰ ਉਹਨਾਂ ਨੂੰ ਕਦੇ ਵੀ ਤੇ ਕਿਸੇ ਵੀ ਪਲ ਵੀ ਨਹੀਂ ਭੁੱਲਿਆ, ਕਿਉਂਕਿ ਤੂੰ ਉਹਨਾਂ ਨੂੰ ਭੁੱਲਿਆ ਵੀ ਨਹੀਂ। ਬਾਕੀ ਕਮਲ, ਮੇਰਾ ਤਾਂ ਕਦੇ ਵਿਆਹ ਹੋਇਆ ਹੀ ਨਹੀਂ। ਨਿੱਕੇ ਹੁੰਦਿਆਂ ਹੀ ਇੱਕ ਸੱਧਰ ਸੀ ਕਿ ਮੇਰਾ ਇੱਕ ਸ਼ਹਿਜ਼ਾਦੇ ਨਾਲ, ਇੱਕ ਰਾਈਟ ਮੈਨ ਨਾਲ ਵਿਆਹ ਹੋਵੇਗਾ। ਬਸ ਉਹ ਸੱਧਰ ਸੁਪਨਾ ਹੀ ਬਣ ਕੇ ਰਹਿ ਗਈ। ਹੁਣ ਤਾਂ ਵਿਆਹ ਵਾਲੀ ਜਾਂ ਸ਼ਹਿਜ਼ਾਦੇ ਵਾਲੀ ਗੱਲ ਮੈਨੂੰ ਐਵੇਂ ਫਜ਼ੂਲ ਜਿਹੀ ਲੱਗਦੀ ਹੈ। ਮੈਨੂੰ ਹਾਲਾਤ ਨੇ ਦਰਅਸਲ ਇੰਨਾ ਬੇਵਸ ਕਰੀ ਰੱਖਿਆ ਕਿ ਆਪਣੇ ਆਪ ਨੂੰ ਜਿਉਂਦਾ ਰੱਖਣ ਦੀ ਕੋਸ਼ਿਸ਼ ਵਿੱਚ ਹੀ ਮੇਰੀ ਹੁਣ ਤੀਕ ਦੀ ਜ਼ਿੰਦਗੀ ਬੀਤੀ ਹੈ। ਇੱਕ ਅੱਧੀ ਇੱਛਾ ਮਨ ਵਿੱਚ ਹੈ, ਪਰ ਉਸ ਦਾ ਵੀ ਕੀ ਪਤਾ। ਟਰੀਨਾ ਨੇ ਉਸਦੇ ਹੱਥ ਨੂੰ ਘੁੱਟਦਿਆਂ ਫੇਰ ਕਿਹਾ, ਫਿਰ ਦੱਸਾਂਗੀ ਕਦੇ। ਹੁਣ ਸੌਂ ਨਾ ਲਈਏ ਕੁਝ ਚਿਰ, ਮੈਨੂੰ ਬਹੁਤ ਨੀਂਦ ਆ ਰਹੀ ਹੈ। ਬਿਲਕੁਲ, ਆਖ ਕੇ ਕਮਲ ਨੇ ਪਾਸਾ ਪਰਤਿਆ ਤੇ ਉਸ ਨੂੰ ਕਿਹਾ, ਸਵੇਰ ਹੋ ਰਹੀ ਹੈ, ਇਸ ਲਈ ਸ਼ੁਭ ਸਵੇਰ। ਸ਼ੁਭ ਸਵੇਰ, ਆਖ ਟਰੀਨਾ ਨੇ ਅੱਖਾਂ ਮੀਚ ਲਈਆਂ। ਥੋੜ੍ਹੀ ਦੇਰ ਬਾਅਦ ਉਹ ਹਲਕੇ ਘੁਰਾੜੇ ਮਾਰਨ ਲੱਗ ਪਈ। ਕਮਲ ਨੂੰ ਨੀਂਦ ਨਹੀਂ ਸੀ ਆ ਰਹੀ। ਕੁਝ ਦੇਰ ਬਾਅਦ ਉਹ ਉੱਠਿਆ। ਉਸਨੇ ਟਰੀਨਾ ਦੇ ਅਲਫ ਨੰਗੇ ਸਰੀਰ ਤੇ ਚਾਦਰ ਪਾ ਦਿੱਤੀ ਤੇ ਆਪ ਸਾਹਮਣੇ ਕੁਰਸੀ ਉੱਤੇ ਬੈਠ ਕੇ ਉਸ ਨੂੰ ਤੱਕਣ ਲੱਗ ਪਿਆ। ਇੱਕ ਹਲਕੀ ਲਾਈਟ ਵਿੱਚ ਉਸ ਦਾ ਚਿਹਰਾ ਦਿਸ ਰਿਹਾ ਸੀ, ਜਿਵੇਂ ਸ਼ਾਂਤੀ ਦਾ ਪੁੰਜ ਹੋਵੇ। ਹਲਕੇ ਚਾਨਣ ਵਿੱਚ ਉਹਦੇ ਭਰਵੱਟਿਆਂ ਨੇ ਉਸ ਦੀਆਂ ਬੰਦ ਅੱਖਾਂ ਹੋਰ ਵੀ ਸੋਹਣੀਆਂ ਬਣਾ ਦਿੱਤੀਆਂ ਸਨ। ਉਸ ਦੇ ਗੋਰੇ ਰੰਗ ਦੀ ਲਾਲੀ ਲੋ ਵਾਂਗ ਜਗਦੀ ਸੀ। ਉਸ ਦੇ ਬੁੱਲ੍ਹ ਹਲਕੇ ਖੁੱਲ੍ਹੇ ਹੋਏ ਸਨ, ਜਿਵੇਂ ਉਹਨੇ ਉਹ ਉਸ ਨੂੰ ਕੁਝ ਆਖਣ ਲਈ ਖੋਲ੍ਹੇ ਹੋਣ। ਉਸ ਦਾ ਸਾਹ ਇੱਕਸਾਰ ਚੱਲ ਰਿਹਾ ਸੀ। ਉਹ ਇੰਜ ਲੱਗ ਰਹੀ ਸੀ ਜਿਵੇਂ ਬਹੁਤ ਥਕਾਵਟ ਕਾਰਨ ਉਹਨੂੰ ਨੀਂਦ ਨੇ ਦਬਾ ਲਿਆ ਸੀ। ਉਸ ਨੇ ਕਾਗਜ਼ ਉੱਤੇ ਟਰੀਨਾ ਦੇ ਇੰਜ ਸੌਣ ਦਾ ਇੱਕ ਪੋਜ਼ ਚਿੱਤਰਿਆ। ਉਸ ਚਿੱਤਰ ਵਿੱਚ ਟਰੀਨਾ ਦੀ ਖੂਬਸੂਰਤੀ ਤੋਂ ਬਿਨਾਂ ਕਮਲ ਦੀ ਕੁਝ ਕਲਪਨਾ ਵੀ ਆ ਗਈ ਸੀ। ਉਸਨੇ ਸੋਚਿਆ ਕਿ ਸਵੇਰੇ ਉਹ ਇਹ ਚਿੱਤਰ ਟਰੀਨਾ ਨੂੰ ਦੇਵੇਗਾ। ਉਂਝ ਕਮਲ ਡੇਟਿੰਗ ਦੇ ਹੱਕ ਵਿੱਚ ਨਹੀਂ ਸੀ। ਉਹ ਵੀ ਟਰੀਨਾ ਵਾਂਗ ਹੀ ਕਿਸੇ ਨਾਲ ਜੁੜ ਕੇ ਉਸ ਨਾਲ ਘਰ ਵਸਾਉਣਾ ਨਹੀਂ ਸੀ ਚਾਹੁੰਦਾ। ਉਸ ਦਾ ਮਨ ਕੁਝ ਇਸ ਤਰ੍ਹਾਂ ਦਾ ਹੋ ਗਿਆ ਸੀ ਕਿ ਉਹ ਹੁਣ ਕਦੇ ਵੀ ਔਰਤ ਨਾਲ ਘਰ ਵਸਾਉਣਾ ਨਹੀਂ ਸੀ ਚਾਹੁੰਦਾ, ਪਰ ਉਸ ਅੰਦਰ ਔਰਤ ਦੀ ਅਹਿਮੀਅਤ ਅਜੇ ਵੀ ਬਹੁਤ ਸੀ। ਉਹ ਜਿੱਥੇ ਪਲਿਆ ਸੀ ਉੱਥੇ ਉਸ ਦੇ ਗੁਆਂਢ ਵਿੱਚ ਇੱਕ ਘਰੇ ਤਿੰਨ ਕੁੜੀਆਂ ਤੇ ਉਸ ਘਰ ਦੀਆਂ ਦੋ ਨੂੰਹਾਂ ਸਨ। ਉਹ ਸਾਰੇ ਜਣੇ ਉਸ ਨੂੰ ਬੜਾ ਪਸੰਦ ਕਰਦੇ ਸੀ। ਉਸ ਘਰ ਦੇ ਮਰਦ ਵੀ ਉਸ ਨੂੰ ਪਿਆਰ ਕਰਦੇ ਸੀ। ਉਹਨਾਂ ਵਿੱਚ ਬੈਠ ਕੇ ਉਹਨਾਂ ਦੀ ਗੱਲਾਂ ਸੁਣ ਸੁਣ ਉਹ ਵੱਡਾ ਹੋਇਆ ਸੀ। ਉਹਨੂੰ ਉਹ ਸਭ ਔਰਤਾਂ ਬਹੁਤ ਚੰਗੀਆਂ ਲੱਗਦੀਆਂ ਹੁੰਦੀਆਂ ਸਨ। ਉਹਨਾਂ ਦੇ ਪੈਰਾਂ ਦੀਆਂ ਝਾਂਜਰਾਂ, ਚੂੜੀਆਂ ਨਾਲ ਭਰੀਆਂ ਉਹਨਾਂ ਦੀਆਂ ਬਾਹਾਂ ਉਹਨੂੰ ਬਹੁਤ ਦਿਲਚਸਪ ਲੱਗਦੀਆਂ ਹੁੰਦੀਆਂ ਸਨ। ਉਹ ਕਈ ਵਾਰ ਕਮਲ ਕੋਲੋਂ ਆਪਣੇ ਪੈਰਾਂ ਨੂੰ ਨਹੁੰ ਪਾਲਿਸ਼ ਲਗਵਾ ਲੈਂਦੀਆਂ ਤੇ ਉਦੋਂ ਉਹਨੂੰ ਲੱਗਿਆ ਕਰਦਾ ਸੀ ਜਿਵੇਂ ਉਹ ਰੱਬ ਦੀ ਕਲਾ ਸਨ, ਰੱਬ ਦੇ ਬਣਾਏ ਚਿੱਤਰ ਜੋ ਜਿਉਂਦੇ ਸੀ। ਉਹਨੂੰ ਇੱਕ ਤਰ੍ਹਾਂ ਉਹਨਾਂ ਦੀ ਹਾਜ਼ਰੀ ਸਕੂਨ ਦਿਆ ਕਰਦੀ ਸੀ। ਉਹਨਾਂ ਪ੍ਰਤੀ ਉਸਦੇ ਮਨ ਵਿੱਚ ਕਦੇ ਬੁਰਾ ਖਿਆਲ ਵੀ ਨਹੀਂ ਸੀ ਆਇਆ। ਉਸ ਘਰ ਦੀਆਂ ਨੂੰਹਾਂ ਉਹਨੂੰ ਨਿੱਕਾ ਦਿਓਰ ਸੱਦ ਕੇ ਮਖੌਲ ਕਰਦੀਆਂ ਰਹਿੰਦੀਆਂ ਸਨ, ਪਰ ਬੜਾ ਭੋਲਾ ਮਖੌਲ, ਤੇ ਕੁੜੀਆਂ ਉਹਨੂੰ ਆਪਣਾ ਨਿੱਕਾ ਵੀਰ ਆਖਦੀਆਂ ਹੁੰਦੀਆਂ ਸਨ ਤੇ ਕਈ ਵਾਰ ਉਹ ਉਸ ਨੂੰ ਡਾਂਟ ਵੀ ਦਿੰਦੀਆਂ ਸਨ। ਉਹ ਉਹਨਾਂ ਕੁੜੀਆਂ ਨਾਲ ਗੱਲਾਂ ਕਰਦਾ ਤੇ ਭਰਜਾਈਆਂ ਦੀਆਂ ਗੱਲਾਂ ਸੁਣਦਾ। ਉਦੋਂ ਤੋਂ ਹੀ ਉਹਨੂੰ ਔਰਤਾਂ ਮਰਦਾਂ ਦੇ ਮੁਕਾਬਲੇ ਬਹੁਤ ਜ਼ਿਆਦਾ ਵਧੀਆ ਤੇ ਕੋਮਲ ਲੱਗਣ ਲੱਗ ਗਈਆਂ ਸਨ। ਉਹਨਾਂ ਦੀਆਂ ਗੱਲਾਂ ਉਹਨੂੰ ਬੜੀਆਂ ਪਿਆਰੀਆਂ ਤੇ ਕਲਾਤਮਕ ਲੱਗਦੀਆਂ ਸਨ ਤੇ ਇਸ ਦੇ ਮੁਕਾਬਲੇ ਵਿੱਚ ਉਹਨੂੰ ਮਰਦਾਂ ਦੀਆਂ ਗੱਲਾਂ ਬੜੀਆਂ ਲੱਤਰ ਤੇ ਖੁਰਦਰੀਆਂ ਲੱਗਦੀਆਂ ਸਨ। ਸ਼ਾਇਦ ਇਸੇ ਕਰਕੇ ਉਹ ਸ਼ੁਰੂ ਤੋਂ ਹੀ ਔਰਤਾਂ ਪ੍ਰਤੀ ਨਰਮੀ ਤੇ ਸਤਿਕਾਰ ਰੱਖਦਾ ਰਿਹਾ ਸੀ। ਜਦੋਂ ਉਹਨੂੰ ਜੱਸੀ ਮਿਲੀ ਤਦ ਉਹਨੂੰ ਲੱਗਿਆ ਸੀ ਜਿਵੇਂ ਉਸ ਨੂੰ ਉਹਦਾ ਸੰਸਾਰ ਮਿਲ ਗਿਆ ਹੋਵੇ, ਪਰ ਉਹ ਵਿਆਹ ਤੋਂ ਬੜਾ ਡਰਦਾ ਸੀ ਕਿਉਂਕਿ ਉਸਦੇ ਗੁਆਂਢ ਵਿੱਚ ਔਰਤਾਂ ਆਪਣੇ ਮਰਦਾਂ ਦੀ ਲਾਪਰਵਾਹੀ ਉੱਤੇ ਆਪਣੀ ਨਮੋਸ਼ੀ ਜ਼ਾਹਰ ਕਰਦੀਆਂ ਉਹਨੇ ਅਕਸਰ ਸੁਣੀਆਂ ਸਨ। ਉਹ ਅਕਸਰ ਆਖਦੀਆਂ, ਪਿਆਰ ਬਿਨਾਂ ਕਾਹਦੀ ਜ਼ਿੰਦਗੀ, ਪਿਆਰ ਵਿੱਚ ਜ਼ਿੰਦਗੀ ਲੰਘ ਜਾਵੇ ਫਿਰ ਇਹ ਵਿਆਹ ਸਿਆਪੇ ਨਹੀਂ ਲੱਗਦੇ। ਸ਼ਾਇਦ ਉਹਨਾਂ ਦੀ ਇਹ ਗੱਲ ਉਹਨਾਂ ਦੇ ਮਨ ਲੱਗੀ ਸੀ ਕਿ ਵਿਆਹ ਇੱਕ ਝੂਠਾ ਬੰਧਨ ਸੀ ਤੇ ਤਦੇ ਉਹਨੇ ਜੱਸੀ ਨੂੰ ਇੱਕ ਵਾਰ ਕਿਹਾ ਸੀ ਕਿ ਵਿਆਹ ਵਿੱਚ ਕੀ ਪਿਆ। ਕੁਝ ਵੀ ਸੀ, ਔਰਤਾਂ ਦਾ ਸੰਗ ਉਹਦੇ ਜ਼ਿਹਨ ਵਿੱਚ ਉਤਰਿਆ ਰਹਿੰਦਾ ਸੀ, ਜਿਸ ਕਰਕੇ ਉਹ ਉਹਨਾਂ ਦਾ ਸੰਗ ਚਾਹੁੰਦਾ ਸੀ, ਜਿਸ ਦੇ ਆਧਾਰ ਉੱਤੇ ਉਹ ਉਹਨਾਂ ਨਾਲ ਬਹੁਤ ਹੀ ਉੱਚ ਪਾਏ ਦੀ ਦੋਸਤੀ ਰੱਖਣੀ ਚਾਹੁੰਦਾ ਸੀ। ਪਰ ਉਦੋਂ ਉਸ ਦਾ ਆਪਣਾ ਸੱਭਿਆਚਾਰ ਉਸ ਨੂੰ ਇਸ ਕਿਸਮ ਦੇ ਸੰਬੰਧਾਂ ਦੀ ਆਗਿਆ ਨਹੀਂ ਸੀ ਦਿੰਦਾ। ਉਸ ਨੂੰ ਯਾਦ ਸੀ ਜਦੋਂ ਜੱਸੀ ਨਾਲ ਜੁੜਨ ਲੱਗਿਆ ਸੀ, ਉਹ ਬਹੁਤ ਜਜ਼ਬਾਤੀ ਹੋ ਜਾਇਆ ਕਰਦਾ ਸੀ। ਜੱਸੀ ਉਹਨੂੰ ਬੱਸ ਵਿੱਚ ਮਿਲੀ ਸੀ। ਇੱਕ ਦੂਜੇ ਵੱਲ ਵੇਖਦਿਆਂ ਹੀ ਉਹ ਇੱਕ ਦੂਜੇ ਵੱਲ ਖਿੱਚੇ ਗਏ ਸਨ।
ਉਹ ਬਹੁਤ ਦੇਰ ਇੱਕ ਦੂਜੇ ਨੂੰ ਮਿਲਦੇ ਰਹੇ। ਉਹ ਜੀਵਨ ਬਾਰੇ ਬਹੁਤ ਸਾਰੀਆਂ ਗੱਲਾਂ ਸਾਂਝੀਆਂ ਕਰਦੇ ਰਹੇ। ਉਹ ਜੱਸੀ ਦੇ ਸੁਭਾਅ ਦੀ ਸ਼ਲਾਘਾ ਕਰਕੇ ਉਹਨੂੰ ਇਹ ਅਹਿਸਾਸ ਦਿਵਾਉਂਦਾ ਰਹਿੰਦਾ ਸੀ ਕਿ ਉਹ ਉਸ ਲਈ ਇੱਕ ਦੀਵੇ ਵਾਂਗ ਸੀ, ਇੱਕ ਖੁਸ਼ਬੂਦਾਰ ਫੁੱਲ ਵਾਂਗ ਸੀ ਤੇ ਇੰਜ ਉਹਦੀ ਜ਼ਿੰਦਗੀ ਸੀ। ਉਸ ਦੇ ਵਤੀਰੇ ਤੋਂ ਜੱਸੀ ਵੀ ਬਹੁਤ ਖੁਸ਼ ਸੀ। ਜੱਸੀ ਬਹੁਤੀ ਸੁਨੱਖੀ ਨਹੀਂ ਸੀ, ਪਰ ਉਹਦੀਆਂ ਗੱਲਾਂ ਨੇ ਕਮਲ ਨੂੰ ਆਪਣੇ ਵੱਲ ਖਿੱਚ ਲਿਆ ਸੀ। ਜੱਸੀ ਵੀ ਉਸ ਨਾਲ ਇੱਕਦਮ ਜੁੜ ਗਈ ਸੀ, ਕਿਉਂਕਿ ਪਹਿਲੀ ਵਾਰ ਕਿਸੇ ਮਰਦ ਨੇ ਉਸ ਨੂੰ ਇੰਨੀ ਇੱਜ਼ਤ ਦਿੱਤੀ ਸੀ ਕਿ ਉਹਨੇ ਇਹ ਮਹਿਸੂਸ ਕੀਤਾ ਕਿ ਕਮਲ ਉਸ ਨਾਲ ਸਰੀਰਕ ਤੌਰ ਤੇ ਜੁੜਨ ਦੀ ਕਦੇ ਵੀ ਬਹੁਤੀ ਚਾਹਤ ਵੀ ਨਹੀਂ ਸੀ ਵਿਖਾਉਂਦਾ। ਬਸ ਉਹ ਕਦੇ-ਕਦਾਈ ਉਹਨੂੰ ਛੇੜ ਜ਼ਰੂਰ ਦਿਆ ਕਰਦਾ ਸੀ। ਉਹ ਬਸ ਉਸ ਦਾ ਹੱਥ ਫੜਦਾ ਤੇ ਉਸ ਨੂੰ ਆਖਦਾ, ਵੇਖ ਜੱਸੀ ਆਪਣੇ ਹੱਥ ਤੇ ਹੁਣ ਤੂੰ ਮੇਰੇ ਹੱਥ ਵੇਖ, ਕਿੰਨਾ ਫਰਕ ਹੈ। ਉਸ ਬਣਾਉਣ ਵਾਲੇ ਨੇ ਔਰਤ ਦਾ ਹਰ ਅੰਗ ਖੂਬਸੂਰਤੀ ਵਿੱਚ ਰੰਗ ਰੱਖਿਆ ਹੈ। ਔਰਤ ਦੇ ਬੋਲ ਵੀ ਮਿਠਾਸ ਵਿੱਚ ਲਿਬੜੇ ਹੁੰਦੇ ਹਨ। ਹੌਲੀ-ਹੌਲੀ ਜੱਸੀ ਉਸ ਵੱਲ ਬਹੁਤ ਖਿੱਚੀ ਗਈ, ਪਰ ਜੱਸੀ ਆਪਣੇ ਅਜਿਹੇ ਰਿਸ਼ਤੇ ਨੂੰ ਸੰਸਾਰਕ ਪ੍ਰਵਾਨਗੀ ਦੇ ਕੇ ਹੀ ਇੱਕਮਿੱਕ ਹੋਣ ਵਾਲੀ ਕੁੜੀ ਸੀ। ਉਹ ਆਪਣੇ ਇਸ ਰਿਸ਼ਤੇ ਬਾਰੇ ਕਈ ਪੱਖਾਂ ਤੋਂ ਵੇਖਦੀ ਰਹੀ। ਉਹ ਆਪਣੇ ਪਰਿਵਾਰ ਵੱਲੋਂ ਮਿਲ ਰਹੀ ਮਦਦ ਤੇ ਮੋਹ ਨੂੰ ਕਮਲ ਦੇ ਪਿਆਰ ਤੋਂ ਬਹੁਤ ਅੱਗੇ ਰੱਖਦੀ ਸੀ। ਉਸਨੇ ਇਸ ਬਾਰੇ ਬਹੁਤ ਵਿਚਾਰਿਆ ਤੇ ਇੱਕ ਦਿਨ ਉਹਨੇ ਕਮਲ ਨੂੰ ਅਚਾਨਕ ਆਖਿਆ ਸੀ, ਕਮਲ, ਆਪਣੀ ਗੱਲ ਨਹੀਂ ਬਣਨੀ। ਮੇਰੇ ਘਰਦਿਆਂ ਨੇ ਆਪਣਾ ਰਿਸ਼ਤਾ ਮਨਜ਼ੂਰ ਨਹੀਂ ਕਰਨਾ। ਮੈਂ ਤੇਰੇ ਤੇ ਆਪਣੇ ਬਾਰੇ ਆਪਣੀ ਮਾਂ ਨਾਲ ਗੱਲ ਕੀਤੀ ਸੀ। ਉਹ ਕਹਿੰਦੀ ਸੀ ਕਿ ਧਰਤੀ ਇੱਧਰ ਦੀ ਉੱਧਰ ਹੋ ਜਾਵੇ, ਤੇਰੇ ਬਾਪੂ ਜੀ ਨੇ ਤੇਰੇ ਇਸ ਰਿਸ਼ਤੇ ਲਈ ਨਹੀਂ ਮੰਨਣਾ, ਇਸ ਲਈ ਸੁਪਨਾ ਤੂੰ ਨਾ ਵੇਖ। ਕਮਲ ਹਲਕਾ ਮੁਸਕਰਾਇਆ ਤੇ ਫਿਰ ਉਹਨੇ ਜੱਸੀ ਨੂੰ ਆਖਿਆ ਸੀ, ਰਿਸ਼ਤਾ ਕਰਵਾਉਣ ਦੀ ਕੀ ਲੋੜ ਹੈ ਆਪਾਂ ਨੂੰ ਜੱਸੀ? ਇਹ ਕਿਵੇਂ ਹੋ ਸਕਦਾ ਕਿ ਬਿਨ ਕਿਸੇ ਰਿਸ਼ਤੇ ਦੇ ਮੈਂ ਤੇਰੇ ਨਾਲ ਜੁੜੀ ਰਹਾਂ, ਇਕੱਠੇ ਨਹੀਂ ਰਹਿਣਾ ਕਦੇ? ਬਿਨ ਵਿਆਹ ਕਿਵੇਂ ਇਕੱਠੇ ਰਹਿ ਸਕਾਂਗੇ ਆਪਾਂ ਕਮਲ? ਲੋਕ ਕੀ ਆਖਣਗੇ ਮੈਨੂੰ? ਲੋਕ ਫਿਰ ਪਤਾ ਨਹੀਂ ਲੋਕ ਫਿਰ ਪਤਾ ਨਹੀਂ ਕਿੰਨੇ ਗੰਦੇ ਸ਼ਬਦਾਂ ਨਾਲ ਮੈਨੂੰ ਬੁਲਾਉਣਗੇ। ਜੱਸੀ ਬਹੁਤ ਗੰਭੀਰ ਹੋ ਗਈ ਸੀ। ਕਮਲ ਨੇ ਉਹਦਾ ਹੱਥ ਫੜ ਕੇ ਆਖਿਆ ਸੀ, ਮੈਂ ਤਾਂ ਵਿਆਹ ਕਰਾਉਣ ਦੇ ਹੱਕ ਵਿੱਚ ਹੀ ਨਹੀਂ ਹਾਂ, ਮੈਂ ਪਿਆਰ ਵਿੱਚ ਜ਼ਿੰਦਗੀ ਕੱਟਣ ਦੇ ਹੱਕ ਵਿੱਚ ਹਾਂ। ਵਿਆਹ ਤਾਂ ਬੰਧਨ ਨੇ ਜੱਸੀ, ਮੇਰੀ ਇਹ ਗੱਲ ਤੂੰ ਯਾਦ ਰੱਖੀਂ, ਬੰਧਨ ਪਿਆਰ ਨੂੰ ਖਤਮ ਕਰ ਦਿੰਦੇ ਹਨ, ਪਰ ਮੈਂ ਸਾਰੀ ਉਮਰ ਤੇਰੇ ਪਿਆਰ ਵਿੱਚ ਰਹਿ ਕੇ ਜਿਉਣਾ ਚਾਹੁੰਦਾ ਹਾਂ। ਫਿਰ ਤੂੰ ਪਾਗਲ ਹੈ, ਤੂੰ ਕਿਹੋ ਜਿਹੀਆਂ ਗੱਲਾਂ ਕਰਦਾ ਹੈ? ਇਹ ਬਸ ਗੱਲਾਂ ਹਨ ਸੁਪਨੇ ਵਰਗੀਆਂ, ਇੰਜ ਕਦੇ ਹੋ ਸਕਦਾ? ਇੱਕ ਤਾਂ ਮੇਰੇ ਪਿਓ ਨੇ ਤੈਨੂੰ ਮੇਰੇ ਲਈ ਨਹੀਂ ਚੁਣਨਾ, ਕਿਉਂਕਿ ਉਹ ਜੱਟ ਹੋ ਕੇ ਲੁਹਾਰਾਂ ਦੇ ਰਿਸ਼ਤਾ ਨਹੀਂ ਕਰੇਗਾ, ਤੇ ਦੂਜਾ ਤੂੰ ਇੰਜ ਦਾ ਕਿ ਬਿਨ ਵਿਆਹ ਇਕੱਠੇ ਰਹਿਣ ਦੀਆਂ ਗੱਲਾਂ ਕਰਦਾ। ਮੈਨੂੰ ਮੇਰੇ ਮਾਪਿਆਂ ਨੇ ਪੜ੍ਹਾਇਆ, ਉਹਨਾਂ ਨੇ ਮੈਨੂੰ ਹਰ ਚੀਜ਼ ਲੈ ਕੇ ਦਿੱਤੀ ਹੈ, ਤੇ ਮੈਂ ਉਹਨਾਂ ਦੀ ਮਰਜ਼ੀ ਖਿਲਾਫ ਬਿਨ ਵਿਆਹ ਤੇਰੇ ਨਾਲ ਕਿਵੇਂ ਰਹਿ ਸਕਦੀ ਹਾਂ, ਦੱਸ ਮੈਨੂੰ। ਮੇਰੇ ਲਈ ਚੰਗਾ ਇਹੋ ਹੈ ਕਿ ਤੈਨੂੰ ਮੈਂ ਹੁਣੇ ਸਤਿ ਸ੍ਰੀ ਅਕਾਲ ਆਖ ਦੇਵਾਂ। ਇਹ ਆਖ ਕੇ ਆਪਣਾ ਹੱਥ ਉਸ ਤੋਂ ਛੁਡਾ ਕੇ ਜੱਸੀ ਉਸ ਕੋਲੋਂ ਉੱਠ ਕੇ ਚਲੇ ਗਈ ਸੀ। ਉਸਨੇ ਉਸ ਵੇਲੇ ਜੱਸੀ ਨੂੰ ਰੋਕਿਆ ਵੀ ਨਹੀਂ ਸੀ, ਕਿਉਂਕਿ ਉਸ ਵੇਲੇ ਉਹਨੂੰ ਲੱਗ ਰਿਹਾ ਸੀ ਕਿ ਜੱਸੀ ਗਲਤ ਨਹੀਂ ਸੀ। ਦੁੱਖ ਉਹਨੂੰ ਉਦੋਂ ਹੋਇਆ ਜਦੋਂ ਮੁੜ ਕੇ ਫਿਰ ਜੱਸੀ ਉਹਨੂੰ ਨਹੀਂ ਸੀ ਮਿਲੀ। ਉਹ ਵੀ ਸਮਝ ਗਿਆ ਸੀ ਕਿ ਜੱਸੀ ਬੇਵਸ ਸੀ। ਫਿਰ ਵੀ ਕਮਲ ਨੇ ਜੱਸੀ ਨੂੰ ਕਈ ਖਤ ਲਿਖੇ ਤੇ ਆਪਣੇ ਪਿਆਰ ਨੂੰ ਬੜੇ ਵਿਸਤਾਰ ਵਿੱਚ ਬਿਆਨ ਕੀਤਾ। ਉਸ ਨੂੰ ਉਹਨੇ ਇੱਕ ਵਾਰ ਫਿਰ ਮਿਲਣ ਦਾ ਤਰਲਾ ਵੀ ਕੀਤਾ, ਪਰ ਜੱਸੀ ਨੇ ਉਸ ਵੱਲ ਮੁੜ ਕੇ ਨਹੀਂ ਸੀ ਵੇਖਿਆ। ਉਦੋਂ ਵੀ ਉਹ ਬਹੁਤ ਇਕੱਲਾ ਹੋ ਗਿਆ ਸੀ ਤੇ ਉਹਦਾ ਕਿਤੇ ਦਿਲ ਨਹੀਂ ਸੀ ਲੱਗਦਾ ਹੁੰਦਾ। ਜੱਸੀ ਨਾਲ ਟੁੱਟਣ ਤੋਂ ਬਾਅਦ ਕਮਲ ਨੇ ਆਪਣੇ ਘਰੇ ਵਿਆਹ ਨਾ ਕਰਵਾਉਣ ਦਾ ਐਲਾਨ ਕਰ ਦਿੱਤਾ ਸੀ, ਪਰ ਫਿਰ ਵੀ ਕਮਲ ਦੇ ਰਿਸ਼ਤੇ ਦੀ ਗੱਲ ਉਸ ਦੇ ਘਰੇ ਚੱਲਦੀ ਹੀ ਰਹੀ ਸੀ। ਉਹ ਬਹੁਤ ਦੇਰ ਤੱਕ ਵਿਆਹ ਤੋਂ ਨਾ ਕਰਦਾ ਰਿਹਾ, ਕਿਉਂਕਿ ਉਹ ਤਾਂ ਆਪਣੇ ਪਿਆਰ ਜੱਸੀ ਨਾਲ ਵੀ ਬਿਨ ਵਿਆਹ ਤੋਂ ਰਹਿਣਾ ਚਾਹੁੰਦਾ ਸੀ। ਇੰਜ ਉਹ ਬਹੁਤ ਦੇਰ ਘਰਦਿਆਂ ਨੂੰ ਟਾਲਦਾ ਰਿਹਾ। ਉਸ ਅੰਦਰ ਜੱਸੀ ਬਿਨਾਂ ਇੱਕ ਖਲਾ ਪੈਦਾ ਹੋਣਾ ਸ਼ੁਰੂ ਹੋ ਗਿਆ ਸੀ। ਜੱਸੀ ਦੇ ਪਾਸਾ ਵੱਟਣ ਨਾਲ ਉਹਨੇ ਹੋਰ ਵੀ ਇਕੱਲ ਮਹਿਸੂਸ ਕਰਨੀ ਸ਼ੁਰੂ ਕਰ ਦਿੱਤੀ। ਇਸ ਇਕੱਲ ਦੇ ਭਾਰ ਹੇਠ ਉਹਨੇ ਅਖੀਰ ਨੂੰ ਆਪਣੇ ਘਰਦਿਆਂ ਅੱਗੇ ਸਿਰ ਝੁਕਾ ਦਿੱਤਾ।
ਫਿਰ ਉਸ ਦਾ ਸੀਰਤ ਨਾਲ ਵਿਆਹ ਹੋ ਗਿਆ ਤੇ ਉਸ ਕਰਕੇ ਉਹ ਅਮਰੀਕਾ ਆ ਗਿਆ। ਸੀਰਤ ਉਸ ਨਾਲ ਕਦੇ ਵੀ ਨਹੀਂ ਸੀ ਜੁੜੀ। ਸੀਰਤ ਉਹਨਾਂ ਸਭ ਕੁੜੀਆਂ ਨਾਲੋਂ ਵੱਖ ਸੀ, ਉਸ ਦੇ ਗੁਆਂਢ ਵਾਲੀਆਂ ਕੁੜੀਆਂ ਤੋਂ, ਉਸ ਦੇ ਗੁਆਂਢ ਵਾਲੀਆਂ ਭਰਜਾਈਆਂ ਤੋਂ ਤੇ ਜੱਸੀ ਤੋਂ। ਸੀਰਤ ਤੇ ਆਪਣੇ ਰਿਸ਼ਤੇ ਵਿਚਕਾਰ ਉਹਨੇ ਇੱਕ ਡੂੰਘੀ ਖਾਈ ਮਹਿਸੂਸ ਕੀਤੀ। ਇਸ ਡੂੰਘੀ ਖਾਈ ਨੂੰ ਟੱਪ ਕੇ ਉਹ ਸੀਰਤ ਕੋਲੇ ਜਾਂਦਾ, ਪਰ ਉਹਦਾ ਮਨ ਫਿਰ ਵੀ ਭਰਿਆ ਦਾ ਭਰਿਆ ਹੀ ਰਹਿ ਜਾਂਦਾ। ਸੀਰਤ ਦੀ ਬੇਗਾਨਗੀ ਵਿੱਚ ਉਹ ਬੜਾ ਤੜਫਿਆ, ਪਰ ਸੀਰਤ ਦਾ ਵਤੀਰਾ ਬਿਲਕੁਲ ਵੀ ਨਹੀਂ ਬਦਲਿਆ। ਫਿਰ ਉਹਨਾਂ ਦੇ ਘਰੇ ਦੋ ਜੁੜਵੇਂ ਬੱਚੇ ਹੋ ਗਏ, ਇੱਕ ਕੁੜੀ ਤੇ ਇੱਕ ਮੁੰਡਾ। ਉਦੋਂ ਉਹਨੂੰ ਸੀਰਤ ਦੀਆਂ ਗੱਲਾਂ ਤੋਂ ਪਤਾ ਲੱਗਿਆ ਸੀ ਕਿ ਵਿਆਹ ਸਿਰਫ ਬੱਚੇ ਪੈਦਾ ਕਰਨ ਲਈ ਹੀ ਹੁੰਦਾ ਹੈ। ਉਹ ਉਸ ਨਾਲ ਬਹਿਸ ਨਹੀਂ ਸੀ ਕਰਦਾ, ਪਰ ਉਹ ਉਸ ਦਾ ਬਣਨ ਦੀ ਕੋਸ਼ਿਸ਼ ਵਿੱਚ ਫਿਰ ਵੀ ਲੱਗਿਆ ਰਹਿੰਦਾ ਸੀ। ਸੀਰਤ ਨਰਸ ਸੀ ਜੋ ਬਾਰਾਂ ਘੰਟੇ ਦੀ ਸ਼ਿਫਟ ਕਰਦੀ ਹੁੰਦੀ ਸੀ। ਜਦੋਂ ਬੱਚੇ ਬਹੁਤ ਛੋਟੇ ਸੀ, ਉਹ ਉਦੋਂ ਹੀ ਕੰਮ ਕਰਨ ਜਾਂਦਾ ਜਦੋਂ ਸੀਰਤ ਘਰ ਹੁੰਦੀ। ਆਪਣੇ ਪਿਛਲੇ ਪਰਿਵਾਰ ਨਾਲ ਉਹ ਇੱਕ ਤਰ੍ਹਾਂ ਨਾਲ ਟੁੱਟ ਗਿਆ ਸੀ। ਉਸ ਦਾ ਭਰਾ ਸੰਤ ਸਿੰਘ ਉਸ ਨਾਲੋਂ ਇੰਜ ਟੁੱਟ ਗਿਆ ਸੀ ਕਿ ਉਹਨੇ ਕਮਲ ਦੀ ਮਾਂ ਨਾਲ ਗੱਲ ਕਰਨੀ ਔਖੀ ਕਰ ਦਿੱਤੀ ਸੀ ਤੇ ਪਿਓ ਤਾਂ ਰਿਹਾ ਹੀ ਨਹੀਂ ਸੀ। ਉਹ ਉਦੋਂ ਵੀ ਇਹੋ ਚਾਹੁੰਦਾ ਸੀ ਕਿ ਆਪਣੀ ਪਤਨੀ ਤੇ ਬੱਚਿਆਂ ਲਈ ਕੇਂਦਰਿਤ ਹੋ ਕੇ ਉਹ ਕੰਮ ਕਾਰ ਕਰਦਾ ਰਹੇ, ਪਰ ਫਿਰ ਅਚਾਨਕ ਸੀਰਤ ਦੇ ਪੁਰਾਣੇ ਇਸ਼ਕ ਨੇ ਹੀ ਉਸ ਦੀ ਜ਼ਿੰਦਗੀ ਵਿੱਚ ਉਥਲ-ਪੁਥਲ ਕਰ ਦਿੱਤੀ ਸੀ। ਫਿਰ ਤਲਾਕ ਹੋਇਆ ਤੇ ਉਹ ਇੱਕ ਅਸਹਿ ਕੱਲ ਵਿੱਚ ਫਿਰ ਲਿਪਟ ਗਿਆ। ਅੱਜ ਟਰੀਨਾ ਨਾਲ ਗੱਲਾਂ ਕਰਕੇ ਉਹਨੂੰ ਕੁਝ ਸਕੂਨ ਮਿਲਿਆ ਸੀ, ਪਰ ਅੰਦਰ ਉਹਦਾ ਅਜੇ ਵੀ ਖਾਲੀ ਸੀ। ਇਹ ਖਾਲੀਪਨ ਉਸ ਦੀ ਮਾਨਸਿਕ ਸਥਿਤੀ ਨੂੰ ਬੜਾ ਹੈਰਾਨ ਕਰਨ ਵਾਲਾ ਸੀ। ਉਹ ਉੱਠਿਆ ਤੇ ਫਿਰ ਇੱਕ ਬੀਅਰ ਪੀਣ ਲੱਗ ਪਿਆ। ਉਸ ਕੋਲ ਪਈ ਟਰੀਨਾ ਸੁਪਨਿਆਂ ਦੀ ਦੁਨੀਆ ਵਿੱਚ ਖੋਈ ਹੋਈ ਲੱਗ ਰਹੀ ਸੀ। ਉਸ ਨੇ ਟਰੀਨਾ ਵਾਲਾ ਚਿੱਤਰ ਆਪਣੀ ਅਲਮਾਰੀ ਦੇ ਖਾਨੇ ਵਿੱਚ ਰੱਖ ਦਿੱਤਾ, ਕਿਉਂਕਿ ਦੂਸਰੇ ਦਿਨ ਉਹ ਚਿੱਤਰ ਟਰੀਨਾ ਨੂੰ ਦੇਣ ਵਾਲੀ ਸਲਾਹ ਉਸਨੇ ਬਦਲ ਲਈ ਸੀ। ਨਹੀਂ, ਰੋਜ਼ ਬੀਅਰ ਪੀਣ ਦੀ ਆਦਤ ਮੈਂ ਨਹੀਂ ਪਾਉਣੀ, ਇਹ ਕੰਮ ਖਰਾਬ ਕਰ ਦੇਵੇਗੀ। ਪਾਪਾ ਠੀਕ ਤਾਂ ਆਖਦੇ ਹੁੰਦੇ ਸੀ, ਇਹ ਨਸ਼ਿਆਂ ਦੀ ਆਦਤ ਕਿਸੇ ਸਮੱਸਿਆ ਦਾ ਹੱਲ ਨਹੀਂ ਹੁੰਦੀ। ਸਭ ਤੋਂ ਵਧੀਆ ਤਰੀਕਾ ਨਸ਼ੇ ਕਰਨ ਨਾਲੋਂ ਆਪਣੇ ਆਪ ਨੂੰ ਰੁਝਾ ਲੈਣਾ ਹੁੰਦਾ ਹੈ। ਹਾਂ, ਗੱਲ ਉਹਨਾਂ ਦੀ ਠੀਕ ਤਾਂ ਸੀ। ਕਮਲ ਆਪਣੇ ਆਪ ਨੂੰ ਆਖਣ ਲੱਗਾ। ਫਿਰ ਇੰਜ ਸੋਚਦਿਆਂ ਵਿਚਾਰਦਿਆਂ ਉਸ ਦੀ ਅੱਖ ਲੱਗ ਗਈ। ਬਾਕੀ ਅਗਲੇ ਕਾਂਡ ਵਿੱਚ। ਧੰਨਵਾਦ।